ਹਾਂਜੀ ਦੋਸਤੋ, ਕੀ ਹਾਲ ਚਾਲ ਆ?
ਸਤਿ ਸ਼੍ਰੀ
ਅੱਜ ਫੇਰ ਤੁਹਾਡੇ ਨਾਲ ਆਪਾਂ ਰੂਬਰੂ ਕਰ ਰਹੇ ਆ ਸਾਡਾ ਵੀਰ ਲੱਭਾ ਸਨੇਰਾਂ ਵਾਲਾ। ਤੁਸੀਂ ਬਹੁਤ ਪਿਆਰ ਦਿੱਤਾ ਵੀਡੀਓ ਨੂੰ, ਪਹਿਲਾਂ ਵਾਲੀ ਜਿਹੜੀ ਪਾਈ ਆ ਬਹੁਤ ਜ਼ਿਆਦਾ ਸ਼ੇਅਰ ਕੀਤੀ ਤੁਸੀਂ ਵੀਡੀਓ ਨੂੰ, ਰਿਸਪੌਂਸ ਮਿਲ ਰਿਹਾ, ਕਮੈਂਟ ਬਹੁਤ ਆ ਰਹੇ ਆ ਕਿ ਬਾਈ ਤੋਂ ਕੁਝ ਹੋਰ ਸੁਣਿਆ ਜਾਵੇ। ਤੇ ਮੈਂ ਅੱਜ ਫੇਰ ਬਾਈ ਨੂੰ ਟਾਈਮ ਕਢਾਇਆ ਵਾ ਤੇ ਮੈਂ ਕਿਹਾ ਬਾਈ ਨੂੰ ਆਪਾਂ ਮਿਲੀਏ। ਹਾਂ ਲੱਭੇ ਬਾਈ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਤਿ ਸ਼੍ਰੀ ਅਕਾਲ, ਧੰਨਵਾਦ।
ਹੋਰ ਠੀਕ ਠਾਕ ਆ ਬਾਈ?
ਹਾਂਜੀ, ਠੀਕ ਠਾਕ।
ਤੇਰੀ ਵੀਡੀਓ ਬਹੁਤ ਚੱਲ ਗਈ ਯਾਰ, ਵਾਇਰਲ ਹੋ ਗਈ ਤੇਰੀ ਵੀਡੀਓ।
ਅੱਛਾ ਜੀ, ਧੰਨਵਾਦ ਤੁਹਾਡਾ, ਧੰਨਵਾਦ, ਧੰਨਵਾਦ ਜੀ ਤੁਹਾਡਾ, ਸ਼ੁਕਰੀਆ।
ਤੂੰ ਚਾਹਣਾ ਵਾ ਵੀ ਮਿਲੀਅਨ ਚ ਬਿਲੀਅਨ ਚ ਪਹੁੰਚ ਜੇ ਵੀਡੀਓ ਤੇਰੀ?
ਚੱਲ ਜੇ ਮਰਜ਼ੀ ਆ ਮਹਾਰਾਜ ਦੇ, ਆਪਾਂ ਜੇ ਮਰਜ਼ੀ ਆ ਮਹਾਰਾਜ ਦੇ ਸਿਰ 'ਤੇ ਆ ਜਿੰਨ ਹੈਗਾ।
ਅੱਛਾ, ਤੇ ਤੁਸੀਂ ਪਰਿਵਾਰ ਚ ਕੌਣ ਕੌਣ ਆ ਬਾਈ?
ਅਸੀਂ ਪਰਿਵਾਰ 'ਤੇ ਤਿੰਨ ਜਣੇ ਆ ਜੀ, ਮਤਲਬ ਭਰਾ ਇੱਕ, ਮੈਂ ਇੱਕ, ਮਾਤਾ ਮਾਤਾ ਇੱਕ, ਭੈਣ ਜੀ।
ਕੌਣ ਕੌਣ? ਇੱਕ ਭੈਣ ਆ। ਤੇ ਬਾਪੂ ਤੁਹਾਡਾ?
ਹਾਂਜੀ। ਬਾਪੂ ਜੀ ਤੁਹਾਨੂੰ ਪਤਾ ਹੀ ਡੈਥ ਹੋ ਗਈ ਬਾਪੂ ਦੀ।
ਅੱਛਾ, ਬਾਪੂ ਦੀ ਡੈਥ ਹੋ ਗਈ ਸੀ।
ਹਾਂਜੀ।
ਠੀਕ ਆ ਜੀ, ਬੋਲਣਾ ਤੇ ਬਾਈ ਤੇਰਾ ਦੂਜਾ ਜਿਵੇਂ ਕਿ ਘਰ-ਬਾਰ ਕਿਵੇਂ ਵੀ ਤੇਰਾ ਆਪਦਾ ਹੈਗਾ ਕਿ ਵੀ ਤੂੰ ਕਿੱਥੇ ਰਹਿਣਾ ਵਾ?
ਹਾਂਜੀ ਹਾਂਜੀ। ਨਹੀਂ ਬਈ, ਅਸੀਂ ਤਾਂ ਜਗ੍ਹਾ ਸ਼ਾਮਲਾਟ ਹੀ ਆ ਆਪਣੇ ਕੋਲ, ਧਰਮਸ਼ਾਲਾ।
ਅੱਛਾ, ਵੀ ਜਿਵੇਂ ਕਿ ਧਰਮਸ਼ਾਲਾ ਹੁੰਦੀ, ਤੁਸੀਂ ਉੱਥੇ ਰਹਿੰਦੇ ਹਨਾ?
ਹਾਂ ਹਾਂ, ਹਾਂਜੀ ਹਾਂਜੀ।
ਠੀਕ ਆ। ਤੇ ਹੁਣ ਵੀ ਰਹਿ ਰੂਣ ਦਾ ਤੁਹਾਡਾ ਤਾਂ ਇਸ ਤਰ੍ਹਾਂ ਹੀ ਆ ਹਨਾ?
ਇਸ ਤਰ੍ਹਾਂ ਹੀ ਆ ਜੀ।
ਤੇ ਤੂੰ ਮੰਨ ਕੇ ਬਾਪੂ ਤੇਰਾ ਸਿਰ ਤੇ ਨਹੀਂ ਬਾਈ ਹਨਾ?
ਹਾਂਜੀ ਹਾਂਜੀ।
ਤੇ ਇੱਕ ਮਾਤਾ ਵਾ ਤੇ ਇੱਕ ਭੈਣ ਆ, ਇੱਕ ਭਰਾ ਹਨਾ ਛੋਟਾ ਤੇਰੇ ਤੋਂ।
ਹਾਂ ਹਾਂਜੀ ਹਾਂ ਹਾਂ।
ਠੀਕ ਆ। ਤੇ ਤੂੰ ਬਾਈ ਦਿਹਾੜੀ ਮਜ਼ਦੂਰੀ ਕਰਦਾ ਫਿਰ?
ਹਾਂਜੀ ਬਾਈ, ਜ਼ਰੂਰੀ ਕਰ।
ਅੱਛਾ, ਤੇ ਗਾਉਣ ਗੂਣ ਦਾ ਸ਼ੌਂਕ ਹੈਗਾ ਫਿਰ ਹੈਂ?
ਗਾਉਣ ਦਾ ਸ਼ੌਂਕ ਪੂਰਾ।
ਠੀਕ ਆ।
ਹਾਂ, ਗਾਉਣ ਦਾ।
ਤੇ ਬਾਈ ਜਿਹੜਾ ਜਿਵੇਂ ਤੂੰ ਉਹਦੇ ਗੱਲ ਕੋਈ ਸੁਣਾਈ ਸੀ ਕੰਵਰ ਗਰੇਵਾਲ ਦੀ ਹਨਾ, ਅੱਜ ਕੋਈ ਸੁਣਾ ਗਾ ਸਾਨੂੰ ਵਧੀਆ ਜੀ ਕੋਈ ਚੀਜ਼?
ਹਾਂਜੀ ਹਾਂਜੀ। ਸੁਣਾ ਦਿੰਦੇ ਆ, ਹੁਕਮ ਚਾਹੀਦਾ ਮਹਾਰਾਜ ਦਾ ਤੇ ਹੁਕਮ ਚਾਹੀਦਾ ਸਾਰੀ ਸੰਗਤ।
ਹਾਂ ਹਾਂ, ਬਸ ਸਰੋਤਿਆਂ ਤੋਂ ਹੁਕਮ ਲੈ ਲਈ ਆਪਾਂ ਆਗਿਆ ਤੇ ਕਰ ਦਿਓ ਸ਼ੁਰੂ ਫਿਰ, ਸੁਣਾਓ ਫਿਰ।
ਹਾਂ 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 ਹਾਂ। ਮੈਂ ਤੁਹਾਡੇ ਇਹ ਗੱਲ ਕਰਦਾ ਹੈ, ਜਿੱਥੋਂ ਤੱਕ ਤੁਸੀਂ ਪਹੁੰਚਾ ਸਕਦੇ ਸਾਡੀ ਵੀਡੀਓ ਪਹੁੰਚਾ ਸਕੋ, ਅਸੀਂ ਤਾਂ ਸ਼ੁਕਰੀਆ ਸਾਰਾ ਧੰਨਵਾਦ ਕਰਦੇ ਜਿਨ੍ਹਾਂ ਨੇ ਸ਼ੇਅਰ ਸੁਣਿਆ।
ਵਾਹ,
ਕੁਛ ਬੰਦਾ ਸੁਣਦਾ ਹੈ, ਕੰਨਾਂ ਦੇ ਵਿੱਚ ਸੁਣਦਾ, ਕੰਨਾਂ ਦੇ ਵਿੱਚ ਗੱਲ ਸੁਣਦਾ।
ਹੂੰ,
ਕੋਈ ਆਪਾਂ ਕਹਿੰਦੇ ਮਹਾਰਾਜ ਦੀ ਅੱਲਾ ਦਾ ਗਾਈ ਜਾਂਦਾ, ਕੋਈ ਆਪ ਦਾ ਕੱਲਾ ਕਲਾ ਆਪਦੀ ਕਲਾ ਕਲਾ ਆਪਦੇ ਸਿਰ 'ਤੇ ਆ ਹੈਂ।
ਵਾਹ, ਹਾਂ ਹਾਂ ਹਾਂ, ਸਹੀ ਗੱਲ ਹੈ, ਸਹੀ ਗੱਲ।
ਕੋਈ ਮਾਨਕ ਨੇ ਕਿੰਨੇ ਕਲਾ ਕੀਤੀਆਂ, ਪੁਰਾਣੇ ਕਲਾਕਾਰਾਂ ਨੇ ਕਿੰਨੀਆਂ ਕਲਾ ਕੀਤੀਆਂ ਸੀ, ਹੁਣ ਦੀਆਂ ਕਲਾ ਜਿਹੜੀਆਂ ਹੁਣ ਦੀ ਫੈਮਿਲੀ ਜਿਹੜੀ ਬਹਿ ਕੇ ਸੁਣ ਸਕੇ।
ਹੂੰ ਹੂੰ ਹਾਂ। ਤੇ ਬਾਈ ਥੋੜਾ ਜਿਹਾ ਇੱਕ ਤੇਰੀ ਮੈਂ ਗੱਲ ਰੋਕਦਾ, ਤੇ sonu ਸੀਤੋ ਵਾਲੇ ਬਾਰੇ ਤੇਰਾ ਕੀ ਵਿਚਾਰ ਆ?
ਉਹ ਜਿਹੜੀ ਸੀਤੋ ਵਾਲੇ ਦੀ ਗੱਲ ਆਪਾਂ ਕਰੀਏ, ਚਲੋ ਜਿਹਨੇ ਮਰਜ਼ੀ ਆ, ਦੁਨੀਆ ਨੇ ਬਣਾਤਾ, ਦੁਨੀਆ ਉਹਦਾ ਚੱਲੀ ਜਾਂਦਾ ਤੇ ਆਪਣਾ ਚੱਲੀ ਜਾਂਦਾ।
ਅੱਛਾ, ਵੀ ਜਿਵੇਂ ਉਹਦਾ ਕੰਮ ਚੱਲੀ ਜਾਂਦਾ ਠੀਕ ਆ। ਠੀਕ ਆ।
ਕਹਿੰਦੇ ਕਿਸੇ ਦਾ ਨਹੀਂ ਖੋਹੰਦਾ ਮਹਾਰਾਜ,
ਤੈਨੂੰ ਨਹੀਂ, ਤੈਨੂੰ ਲੱਗਦਾ ਕਿ ਲੋਕ ਵੀ ਤੈਨੂੰ ਵੀ ਬਾਈ ਫੇਮਸ ਕਰ ਦੇਣਗੇ ਇਸ ਤਰ੍ਹਾਂ, ਚੜ੍ਹਾਈ ਤੇਰੀ ਵੀ ਕਰ ਦੇਣਗੇ?
ਕਹਿੰਦੇ ਹੁੰਦੇ ਆ ਮਹਾਰਾਜ ਨਹੀਂ ਕਰਦਾ, ਉਹ ਰੱਬ ਨੇ ਕਰਨੀ, ਅਕਾਲ ਪੁਰਖ ਨੇ ਕਰਨਾ, ਰੱਬ ਜ਼ਿਆਦਾ ਕਰਦਾ।
ਰੱਬ ਨੇ ਕਰਨਾ ਵੀ, ਦੁਨੀਆ ਨਹੀਂ ਕਰਨਾ ਹੀ, ਰੱਬ ਜ਼ਿਆਦਾ ਕਰਨਾ ਹਨਾ। ਚੱਲ ਸੁਣਾ ਕੋਈ ਗੱਲਬਾਤ ਜੀ ਜੇ ਕੋਈ।
ਚਲੋ ਸੁਣੋ ਤੁਸੀਂ ਕੋਈ ਗੱਲ ਆਪਣੀ ਕਹਾਣੀ।
ਹਾਂਜੀ, ਕਰੋ ਸ਼ੁਰੂ।
ਇੱਕ ਮੇਰਾ ਜਿਹੜਾ ਤੁੰਬਾ ਹੈ ਨਾ, ਤੁੰਬਾ ਮੇਰਾ ਮੂੰਹ ਦੇ ਸਿਰ ਤੇ ਆ।
ਹੂੰ ਮੂੰਹ ਨਾਲ ਵੀ ਵਜਾ ਲੈਂਦਾ ਬਾਈ ਤੂੰਬਾ, ਸਭ ਤੋਂ ਵੱਡੀ ਕਲਾ ਇਹਦੀ ਬਾਈ ਦੀ ਤੂੰਬੇ ਦੀ।
ਹਾਂ, ਕੋਈ ਕਲਾ ਤੁੰਬੇ ਤੇ ਆ, ਮੇਨ ਕਲਾ ਜਿਹੜੀ ਆ ਤੁੰਬੇ ਦੇ ਸਾਜ਼ਾਂ ਦੀ।
ਹਾਂ।
ਜਿਹੜਾ ਮਨ ਦਾ ਸਾਜ਼ ਹੈ ਨਾ, ਕਈ ਵਾਰੀ ਮੇਰਾ ਗੁਰੂ ਸੀ, ਗੁਰੂ ਕਹਿੰਦਾ ਮੈਂ ਮੋਟਰ ਤੇ ਜਾ ਕੇ ਸਾਜ਼ ਆਪ ਕੱਢਦਾ ਸੀ।
ਹੂੰ ਹੂੰ ਅੱਛਾ। ਹੂੰ ਹੂੰ
ਗੁਰੂ ਕਹਿੰਦਾ ਮੈਂ ਸਾਜ਼ ਮੋਟਰ ਦੇ ਨਾਲ ਪਹਿਲਾਂ ਮੋਟਰ ਚਲਾਉਂਦਾ ਸੀ, ਫਿਰ ਮੈਂ ਆਪਦੀ ਆਵਾਜ਼ ਕੱਢਦਾ ਸੀ।
ਕੰਵਰ ਗਰੇਵਾਲ।
ਹਾਂਜੀ, ਉਹ ਕਹਿੰਦਾ ਜਦੋਂ ਮੈਂ ਮੋਟਰ ਚਲਾ ਲੈਣੀ ਨਾ ਮੋ
ਹਾਂ ਬਾਈ, ਕੰਵਰ ਗਰੇਵਾਲ ਦਾ ਬਾਈ ਬਹੁਤ ਵੱਡਾ ਫੈਨ ਆ, ਠੀਕ ਆ ਨਾ, ਤਾਂ ਹੀ ਕੰਵਰ ਗਰੇਵਾਲ ਨੂੰ ਗਾਉਂਦਾ ਵਾ ਇਹ।
ਹਾਂ,
ਤੇ ਅੱਛਾ ਬਾਈ, ਤੂੰ ਤੂੰਬਾ ਮਤਲਬ ਕਿ ਵੀ ਬਾਈ ਮੂੰਹ ਨਾਲ ਸਾਜ਼ ਵਜਾ ਲੈਂਦਾ।
ਤੁੰਬਾ ਮੈਂ ਆਪਦੇ ਮੂੰਹ ਨਾਲ ਵਜਾਉਂਦਾ ਵਾ ਉਹ।
ਚੱਲ ਕਰ ਸ਼ੁਰੂ ਬਾਈ।
ਹਾਂ। ਹਰਿਆ
ਵਾਹ,
ਮਾਜ਼ੇ ਦਾਦਾ ਸੇ ਦਰਬਾਰ ਸੱਜਣ ਦਾ,
ਆਹਾ।
ਉਤਰ ਪੈਸੀ ਓਏ ਉਹਦੇ ਘਰ ਨੂੰ। ਇਹ ਸਾਈਆਂ ਦੀ ਆ, ਇਹ ਉਹਨਾਂ ਦੀ ਮਰਿਆਦਾ ਲਾਲ ਬਾਦਸ਼ਾਹ ਦੀ ਤੇ ਸਾਈਂ ਦੀ, ਜਿਨ੍ਹਾਂ ਦੀ ਆਗਿਆ ਦੇ ਵਿੱਚ ਇਹ ਚੱਲਦੇ ਆ।
ਹੂੰ
ਰਾਮ ਰਾਮ ਸੀ ਵਾਸ ਸੱਜਣ ਦਾ, ਡਾਢਾ ਸੀ ਦਰਬਾਰ ਸੱਜਣ ਦਾ, ਉਤਰ ਪੈਸੀ ਆਜ਼ਾਰ ਦੇ ਘਰ ਨੂੰ, ਉਹ ਛੱਡ ਨਹੀਂ ਸਕਦੀ ਉਹਦੇ ਦਰ ਨੂੰ।
ਹੂੰ ਵਾਹ।
ਨੱਚ ਕੇ ਯਾਰ ਮਨਾ ਕੇ ਤੁਰ ਗਏ, ਲੋਕੀ ਕਹਿਣ ਸਿਆਪਾ। ਪੈਰੀ ਝਾਂਜਰ ਪਾਈ ਗੁੱਤ ਮੁਕਾਏ, ਲੋਕੀ ਕਹਿਣ ਸਿਆਪਾ। ਇਹ ਬੁੱਲਿਆ, ਇਹ ਬੁੱਲਿਆ, ਇਹ ਮਸਤੀ ਨਹੀਂ ਲੱਭਣੀ, ਕੈਸੇ ਕਰਦੇ ਸਿਆਪੇ। ਉਹ ਡੇਰੇ ਤੇ ਫਕੀਰ ਵਸਦਾ, ਬੁੱਲਿਆ ਆਪੇ ਕੋਈ ਨਾ ਦੇਖੇ, ਉਹ ਡੇਰੇ ਤੇ ਫਕੀਰ ਵਸਦਾ।
ਹੂੰ ਵਾਹ।
ਐਸੀ ਮੌਜ ਫਕੀਰਾਂ ਦੇ, ਇੱਕ ਐਸੀ ਮੌਜ ਫਕੀਰਾਂ ਦੇ। ਕੋਈ ਤਾਂ ਸਾਧੂ ਭੁੱਖੇ ਸੌਂਦੇ, ਕੋਈ ਤਾਂ ਸਾਧੂ ਭੁੱਖੇ ਸੌਂਦੇ, ਉਹ ਲੈ ਗਈ ਮੌਜ ਫਕੀਰਾਂ ਦੇ। ਉਹ ਵਰੀ ਤਾਂ ਮੌਜ ਸਾਈਆਂ ਦੇ, ਉਹ ਮਰੀ ਤਾਂ ਮੌਜ ਉਹ ਫਕਰਾਂ ਦੇ, ਉਹ ਮਰੇ ਤਾਂ ਮੌਜ ਫਕੀਰਾਂ ਦੇ।
ਓ ਪੈਰੀ ਪਾ ਕੇ ਝਾਂਜਰ ਨੱਚਿਆ, ਯਾਰ ਦੇ ਵੇੜੇ ਨੱਚਿਆ।
ਹੂੰ।
ਬੁੱਲਾ ਸੀਆ ਕਹਿੰਦਾ ਬੁਲਾਇਆ ਕੇ ਵੇੜੇ ਨੱਚਿਆ, ਬੁੱਲਾ ਯਾਰ ਦੇ ਵੇੜੇ ਨੱਚਿਆ, ਬੁੱਲਾ ਯਾਰ ਦੇ ਵੇੜੇ ਨੱਚਿਆ। ਪੈਰੀ ਘੁੰਗਰੂ ਪਾ ਕੇ ਨੱਚਿਆ, ਆ ਕੇ ਵੇੜੇ ਨੱਚਿਆ, ਯਾਰ ਦੇ ਵੇੜੇ ਨੱਚਿਆ, ਬੁੱਲਾ ਯਾਰ ਦੇ ਵੇੜੇ ਨੱਚਿਆ, ਬੁੱਲਾ ਯਾਰ ਦੇ ਵੇੜੇ ਨੱਪਿਆ। ਬੁੱਲਾ ਕਹਿੰਦੇ ਨਾ ਦੇ ਵਿੱਚ ਖਸਮ ਦੇ ਵੇੜੇ ਆ ਕੇ, ਬੁੱਲਿਆ ਵੇ ਤੈਨੂੰ ਅਕਲ ਨਾ ਆਈ, ਪੈਰੀ ਘੁੰਗਰੂ ਪਾਇਆ ਬੁੱਲਿਆ, ਪੈਰੀ ਘੁੰਗਰੂ ਪਾਇਆ ਬੁੱਲਿਆ, ਪੈਰੀ ਘੁੰਗਰੂ ਪਾ ਕੇ ਨੱਚਣਾ ਪੈਂਦਾ ਖਸਮ ਦੇ ਵੇੜੇ, ਕੋਈ ਤਾਂ ਬੱਦਾ ਤੇਰੇ ਅੱਲਾ ਈ ਅੱਲਾ ਈ ਕਰਦਾ ਏ ਬਾਬਾ ਯਾਰ ਦੇ ਵੇੜੇ ਨੱਚਿਆ, ਬੁੱਲਾ ਯਾਰ ਦੇ ਵੇੜੇ ਨੱਚਿਆ। ਲਾਡੀ ਸ਼ਾਹ ਦੇ ਦਰ ਤੇ ਆ ਕੇ, ਸਾਈਆਂ ਦੇ ਦਰਬਾਰ ਤੇ ਆ ਕੇ, ਐਸੀ ਬੁੱਲਿਆ ਦਾਰੇ, ਬੁੱਲਿਆ ਵੇ ਤੇਰੇ ਦਰ ਤੇ ਆ ਕੇ, ਆ ਕੇ ਆਸਾਂ ਲਾਈਆਂ, ਬੁੱਲਿਆ ਦਰ ਤੇ ਆਸਾਂ ਰੱਖੀਆਂ।
ਲਓ ਜੀ, ਇਹ ਤਾਂ ਸੀਗਾ ਬਾਈ ਲੱਭੇ ਨੇ ਆਪਾਂ ਨੂੰ ਜੋ ਕੁਛ ਅੱਜ ਸੁਣਾਇਆ।
ਇਹ ਸਾਡੇ
ਬਹੁਤ ਵਧੀਆ ਬਾਈ, ਘੈਂਟ ਗਾਇਆ ਤੂੰ।
ਇਹ ਸਾਡੇ ਜਿਹੜੇ ਮੇਨ ਸਾਡੇ ਕਰਮਨ ਗਰੇਵਾਲ ਕਹਿੰਦੇ, ਅਸੀਂ ਜਦੋਂ ਚਲੇ ਗਏ ਸਾਈਆਂ ਦੇ ਦਰਬਾਰ ਤੇ, ਸਾਈਆਂ ਨੇ ਸਾਨੂੰ ਪੁੱਛਿਆ ਇਹ ਸਵਾਲ ਤੁਸੀਂ ਕਿੱਥੋਂ ਚੱਕਿਆ ਵਾ?
ਹੂੰ
ਉਹ ਕਹਿੰਦਾ ਸਵਾਲ ਅਸੀਂ ਇਹ ਚੱਕਦੇ ਆ ਜਿੰਨੀ ਜੋਗੇ ਅਸੀਂ ਸਾਨੂੰ ਪਾਵਰ ਦਿੱਤੀ ਸੀ ਮਹਾਰਾਜ ਨੇ। ਉਹ ਕਹਿੰਦਾ ਜੇ ਕਿਸੇ ਤੋਂ ਮੰਗਣਾ ਜੇ ਮੰਗਲਾ ਜੇ ਢੰਗ ਦੇ ਨਾਲ, ਜੇ ਨੱਚਣਾ ਨਹੀਂ ਆਇਆ ਪੈਰੀ ਘੁੰਗਰੂ ਕਾਹਤੋਂ ਪਾਏ? ਉਹ ਕਹਿੰਦਾ ਸਾਧੂ ਫਰੀਕ ਫਕੀਰ ਸੀ, ਹੁਣ ਭੁੱਖਿਆਂ ਨੂੰ ਸੌਣਾ ਪੈਂਦਾ, ਬਿਰਛ ਤਾਂ ਮਿਲਦਾ ਹੀ, ਜਿੰਨੀ ਨਮਾਜ਼ ਪੜ੍ਹਦੇ ਸੀ ਉਹ ਪੜ੍ਹਦੇ ਸੀ, ਅੱਲਾ ਦੇ ਨਾਲ ਬਿਰਛੀਆਂ ਲੱਗੀਆਂ ਸੀ। ਉਹ ਕਹਿੰਦੇ ਨਾ ਤਾਂ ਕੋਈ ਖਾ ਸਕੀਏ ਨਾ ਕੋਈ ਪਹਿਨ ਸਕੀਏ, ਇੱਕ ਨਗੋਟ ਪਹਿਨਦੇ ਸੀ ਸਾਧੂ।
ਹੂੰ।
ਸਾਧ ਸਾਈਆਂ ਦੇ ਦਰਬਾਰ ਸੀ, ਜਿੰਨੇ ਚਿਰ ਉਹਨਾਂ ਦੀ ਕਿਰਪਾ ਸੀ ਉਨੇ ਚਿਰ ਅਸੀਂ ਉਹਨਾਂ ਦੇ ਨਿਭਾਈ ਸੀ।
ਵਾਹ ਬਾਈ ਬਈ ਫੱਕਰਾਂ ਦੀ ਗੱਲਬਾਤ।
ਹੁਣ ਅਸੀਂ ਜਿੱਥੋਂ ਤੱਕ ਅਸੀਂ ਸਾਡੀ ਸਾਡਾ ਮਹਾਨ ਸਹਾਨ ਪਿੰਡ ਸਨੇਰ, ਜਿੱਥੋਂ ਤੱਕ ਸਾਡਾ ਚੈਨਲ ਆ, ਇਹਨਾਂ ਦਾ ਧੰਨਵਾਦ ਕਰਦੇ ਆ। Thank you.
ਲਓ ਜੀ ਬਾਈ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਬਾਈ ਦੀ ਹੌਸਲਾ ਵਧਾਈ ਕਰੋ। ਜਿੰਨਾ ਵੀ ਹੋ ਸਕਦਾ ਕਮੈਂਟਾਂ 'ਚ ਦੱਸਿਓ ਵੀ ਬਾਈ ਨੂੰ ਆਪਾਂ ਫੇਰ ਰੂਬਰੂ ਕਰਾਂਗੇ ਤੁਹਾਡੇ। ਚੜ੍ਹਦੀ ਕਲਾ ਚ ਰਹੋ, ਜਿਉਂਦੇ ਵਸਦੇ।